ਮਕੇਰੀਆਂ ਤੋਂ ਆ ਰਿਹਾ ਹੀਗਾ ਸੇਲਮੈਨੀ ਦਾ ਆਮਿਤ ਅੱਛਾ ਜੀ ਤੇ ਸੇਲਮੈਨੀ ਦਾ ਕੰਮ ਕਰ ਰਿਹਾ ਮੈਂ ਪੇਮੈਂਟ ਬੰਦੇ ਕੋ ਪੇਮੈਂਟ ਲੈਣੀ ਸੀ ਮਾਲਕ ਕਹਿੰਦਾ ਜੀ ਮੈਨੂੰ ਉੱਥੇ ਫੜਾ ਦੇ ਉਦੋਂ ਮੈਂ ਪੇਮੈਂਟ ਲੈਣ ਗਿਆ ਵਾਂ ਉਹਦੇ ਕੋ ਪੇਮੈਂਟ ਲੈ ਕੇ ਆ ਰਿਹਾ ਬਸ ਮਕੇਰੀਆਂ ਤੋਂ ਇੱਥੇ ਕਿਜੀ ਪਹੁੰਚਿਆ ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ ਅਗਾਂਹ ਇਹ ਹੁਣ ਹੁਣ ਦੀ ਗੱਲ ਆ ਹਾਂਜੀ ਕੋਈ 7:30 11:14 ਵਜੇ ਸਾਢੇ 11:14 ਵਜੇ ਹਾਂਜੀ ਦਿਨ ਦਿਹਾੜੇ ਗੱਡੀ ਜਿਹੜੀ ਲਾਈ ਆ ਉਹ ਕਿਸ ਤਰ੍ਹਾਂ ਦੀ ਹੀ ਗੱਡੀ ਬਲੈਕ ਕਲਰ ਦੀ ਆਲਟੋ ਹੈ ਬਲੈਕ ਕਲਰ ਦੀ ਆ ਹੈ ਜੇ ਉਹ ਹੁਲੀਆ ਕਿਸ ਤਰ੍ਹਾਂ ਹੁਲੀਆ ਠੀਕ ਹੀ ਯੰਗ ਹੀ ਆ ਬੰਦਾ ਨਹੀਂ ਨਹੀਂ ਕੀ ਤੁਹਾਡੇ ਨਾਲ ਲੁੱਟ ਕਿੰਨੀ ਹੋਈ ਆ 170 170 ਕਿਸ ਚੀਜ਼ ਦੀ ਪੇਮੈਂਟ ਸੀ ਉਹ ਮੈਂ ਸੇਲਮੈਨ ਨਹੀਂ ਦਾ ਕੰਮ ਕਰਦਾ ਸਿਗਰਟ ਦਾ ਜੀ ਸਿਗਰਟ ਦਾ ਸੇਲਮੈਨ ਨਹੀਂ ਦਾ ਕੰਮ ਕਰਦਾ ਤੇ ਉਹ ਉਹ ਪੇਮੈਂਟ ਲੈ ਕੇ ਮਕੇਰੀਆਂ ਤੋ ਆ ਰਹੇ ਹਾਂ ਹਾਂਜੀ ਹਾਂਜੀ ਤੇ ਬੰਦਿਆਂ ਦਾ ਹੁਲੀਆ ਕਿਵੇਂ ਦਾ ਦੱਸਿਓ ਠੀਕ ਠਾਕ ਜਿਹੀ ਹੈ ਕੋਈ ਜੰਗ ਹੀ ਆ ਮੁੰਡੇ ਇੱਕ ਸਰਦਾਰ ਇੱਕ ਮੋਨਾ ਇੱਕ ਸਰਦਾਰ ਇੱਕ ਮੋਨਾ ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਆਏਗਾ ਅੰਦਰ ਜਿਹੜਾ ਬੈਠਾ ਉਹ ਸਰਦਾਰ ਹੈ ਉਹ ਤੁਹਾਨੂੰ ਕੀ ਉਹਨਾਂ ਕੋਲ ਹਥਿਆਰ ਸੀ ਕੋਈ ਜਾਂ ਖੱਲੀ ਅਸ ਸੀ ਉਹਨਾਂ ਕੋਲ ਪਿਸਤਲ ਹੀ ਹੈਗੀ ਜੇ ਮੇਰੇ ਇੱਥੇ ਰੱਖੀ ਹੋ ਉੱਥੇ ਚੱਲ ਅਜਾ ਪਿਸਤਲ ਉਹਨਾਂ ਤੁਹਾਡੀ ਵੱਖੀ ਚ ਰੱਖੀ ਹੈ ਜਾਨੀ ਗਨਪੁਆਇੰਟ ਦੇ ਨਾਲ ਹੋਇਆ ਤੁਹਾਡਾ ਤੇ ਤੁਹਾਡੇ ਕਿੰਨੇ ਜਾਣੇ ਸੀ ਤੁਸੀਂ ਮੈਂ ਕੱਲਾ ਹੀ ਹਾਂ ਕੱਲੇ ਸੀ ਤੁਸੀਂ ਹਾਂਜੀ ਠੀਕ ਹੈ ਤੇ ਉਹ ਸ਼ਿਕਾਇਤ ਕੀਤੀ ਨੂੰ ਕਿੰਨੀ ਦੇਰ ਹੋਈ ਤਾਂ ਹੋਰ ਕਲਾਸ ਦਿੱਤੀ ਹੈ ਹੋ ਗਿਆ 1 ਘੰਟਾ ਹੋ ਗਿਆ ਠੀਕ ਹੈ ਤੁਸੀਂ ਦੋ ਜਣੇ ਸੀਗੇ ਹਾਂਜੀ ਨਹੀਂ ਮੈਂ ਇਕੱਲਾ ਸੀਗਾ ਤੁਸੀਂ ਇਕੱਲੇ ਸੀ ਕੋ ਦੋ ਜਣੇ ਸੀਗੇ ਹਾਂਜੀ ਠੀਕ ਹੈ ਸਰ ਦਿਨ ਦਿਹਾੜੇ ਜਿਹੜੀ ਇਹ ਲੁੱਟ ਹੋ ਗਈ ਆ ਕਿਵੇਂ ਦੇਖਦੇ ਹੋ ਘਟਨਾਵਾਂ ਲਾ ਕੇ ਚ ਬਹੁਤ ਵਾਰ ਮੈਂ ਤੇ ਤੁਹਾਨੂੰ ਵੈਸੇ ਵੇਖ ਕੇ ਖਲੋ ਗਿਆ ਮੁੰਡੇ ਇਹ ਗੱਲ ਦਾ ਪਤਾ ਨਹੀਂ ਬੈਠੇ ਲੁੱਟ ਹੋਈ ਆ ਨਹੀਂ ਤੁਹਾਨੂੰ ਇਨਫੋਰਮ ਨਹੀਂ ਕੀਤਾ ਮੈਨੂੰ ਕੋਈ ਗੱਲ ਨਹੀਂ ਯਾਰ ਦੇ ਧਿਆਨ ਚ ਕੋਈ ਗੱਲ ਨਹੀਂ ਮੈਂ ਤੇ ਢੱਡਲ ਵੇਖ ਕੇ ਖਲੋ ਗਿਆ ਪਤਾ ਨਹੀਂ ਕੀ ਗੱਲ ਹੋਈ ਅੱਛਾ ਅੱਛਾ ਮੀਡੀਆ ਦੇਖ ਕੇ ਖਲੋ ਗਏ ਤਾਂ ਇਹਨਾਂ ਦੇ ਨਾਲ ਦੱਸਿਆ ਯਾਰ ਕਿ 1.70 ਲੱਖ 30 ਹਜ਼ਾਰ ਜਿਹੜੀ ਲੁੱਟ ਹੋ ਗਈ ਗੰਨੂ ਪੁਆਇੰਟ ਤੇ ਲੁੱਟ ਹੋਈ ਆ ਤੇ ਬੜੀ ਮਤਭਾਗੀ ਨਾ ਹੋਣੀ ਅਜੇ ਸਵੇਰੇ 11:30 ਵਜੇ 11:30 ਵਜੇ ਇੰਨਾ ਰਸਤਾ ਵਗਦਾ ਇੱਥੇ ਤੇ ਤੁਹਾਡੇ ਧਿਆਨ ਚ ਲਿਆ ਦਈਏ ਕਿ ਜਿਹੜਾ ਸ਼ੀਤ ਬੀਬੀ ਸੁੰਦਰੀ ਮੋੜ ਹੈ ਇੱਥੇ ਪਹਿਲਾਂ ਵੀ ਕਈ ਰੂਟਾਂ ਪਹੁੰਚ ਜੜੀਆਂ ਹੋ ਚੁੱਕੀਆਂ ਨੇ ਅੱਛਾ ਕੋਈ ਗੱਲ ਨਹੀਂ ਆਪਾਂ ਦੇਖ ਲੈਣੇ ਇਹਨਾਂ ਕੋਲ ਲੈ ਲੈਂਦੇ ਆ ਕੰਪਲੇਂਟ ਠੀਕ ਹੈ ਜੀ ਕੰਪਲੇਂਟ ਲੈ ਕੇ ਤੇ ਫਿਰ ਵੈਰੀਫਾਈ ਕਰ ਲੈਣੀ ਆ ਕਿਹੜੇ ਬੰਦੇ ਨੇ ਕੋਈ ਗੱਲ ਨਹੀਂ ਜੇ ਕੀਤੀ ਆ ਤੇ ਛੱਡਾਂਗੇ ਨਹੀਂ ਅਲਟੋ ਤੇ ਸਵਾਰ ਦੱਸਦੇ ਬਲੈਕ ਅਲਟੋ ਤੋਂ ਦੋ ਅੱਛਾ ਇਹ ਕਹਤੇ ਹੀ ਇਹ ਮੋਟਰਸਾਈਕਲ ਤੇ ਸਾਹਮਣੇ ਤੇ ਅੱਛਾ ਹਾਂਜੀ ਹਾਂਜੀ ਕੋਈ ਗੱਲ ਨਹੀਂ ਚਲੋ ਆਓ ठाਣੇ ਚਲਦੇ ਹਾਂ ਜਾਓ